ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਲੈਂਦੇ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਪਈ ਜਾਂਦੇ ਮੀਂਹ ਫਿਰ।
ਮੀਂਹ ਵੇਲੋਂ ਪਈ ਜਾਂਦੇ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਰੱਬ ਦੇ ਰੰਗ ਆ।
ਹਾਂਜੀ, ਰੱਬ ਦੇ ਰਾਜ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਤੇ 1965752।
ਠੀਕ ਹੈ ਜੀ, ਸਾਰੀਆਂ ਨੀਲੀਆਂ ਨੀਲੀਆਂ ਕੀਤੀਆਂ ਅੱਜ।
ਨੀਲੀ ਨੀਲੀ ਕੀਤੀ ਭਾਈ, ਜਿਹੜੀ ਮੇਰੇ ਕਾਬੂ ਆਏ ਮੈਂ ਨੀਲੀਆਂ ਨੀਲੀਆਂ ਕਰ ਦਿੱਤੀਆਂ ਵਾ।
ਲਓ ਜੀ, ਨੀਲੀਆਂ ਦੀ ਤਾਂ ਹੁਣ ਮੰਡੀ ਲਾਤੀ ਹੈ ਬਾਈ ਨੇ। ਦੱਸਿਓ ਬਾਈ ਆ ਪਹਿਲੇ ਨੰਬਰ ਤੇ ਝੋਟੀ।
ਇਹ ਭਾਜੀ ਪਹਿਲਾ ਸੂਆ ਜੇ।
ਅੱਛਾ ਜੀ।
ਇਹਦੇ ਕੋ ਦੁੱਧ ਹੋਊਗਾ 8 ਕਿਲੋ, ਪਰ ਬਸ 7 ਕਿਲੋ ਦੀ ਗਰੰਟੀ ਦਵਾਂਗੇ ਨਾ, ਕਿ ਇਹ ਦਿਲ ਨਹੀਂ ਲਾਉਂਦੀਆਂ, ਤੁਹਾਨੂੰ ਪਤਾ ਆਈਆਂ ਇਹ ਜੀ ਜੂ ਨਹੀਂ ਲਾਉਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ। ਲਓ ਜੀ, ਕੱਦ ਕਾਠ ਜਿਹੜਾ।
ਹੁਣ ਦੁੱਧ 7 ਕਿਲੋ ਹੋਊਗੀ, ਚਵਾਈ ਆਪਾਂ ਕਰਾ ਦਿੰਦੇ, ਇੱਕ ਨੰਬਰ ਦੀ ਚਵਾਈ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਸੀਲ ਏਡੀ ਭਾਜੀ, ਇਹ ਲੱਤ ਮਾਰਦੀ ਝੋਟੀ ਫ੍ਰੀ ਦੇ ਦਾਂਗੇ।
ਲਓ ਜੀ, ਫੁੱਲ ਗਰੰਟੀ ਬਾਈ ਦੀ, ਲੱਤ ਵੀ ਚੁੱਕ ਜੇ।
ਹਾਂ, ਭਾੜਾ ਪਾ ਕੇ ਮਿਲੂਗੀ। ਤੇ ਇਹਨੂੰ ਗਾਂ 40 ਦਿਨ ਟੀਕਾ ਭਰਾਏ ਹੋ ਗਏ, 35 36 ਦਿਨ ਟੀਕਾ ਭਰਾਇਆ ਵੀ, ਉਹ ਵੀ ਆਂਦੇ ਟੀਕਾ ਵਧੀਆ ਟੌਪ ਦਾ ਭਰਾਏ ਨੇ।
ਅੱਛਾ ਜੀ, ਪਹਾੜੇ ਦੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਨਿਕਲੇ ਨਾ ਨਿਕਲੇ ਭਾਈ, ਉਹਦੀ ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਖੋਲ ਕੇ ਵਿਖਾਉਂਦੇ ਆ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਪਹਿਲਾ ਸੂਆ ਸੂਈ ਆ। ਕਰੋ ਜੀ ਚੈੱਕ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਕਰਮਾਂ ਵਾਲੀ। ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਪਤਾ ਬਈ?
ਹਾਂਜੀ, ਸੱਜਰ ਭਾਜੀ ਇਹ ਗਈ ਹੈ 16 17 ਕਿਲੋ ਚਵਾਇਆ ਸੱਜਰ ਨੇ।
ਸੱਜਰ ਦਾ ਪਿਆ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ ਭਾਜੀ, ਕਿਤੇ ਚਵਾਈਆਂ ਲੱਗੀਆਂ ਕਿਤੇ, ਕਿਆ ਬਾਤਾਂ ਜੀ।
ਲਓ ਜੀ, 16 17 ਲੀਟਰ ਜਿਹੜਾ ਦੁੱਧ ਭਰਿਆ ਸੱਜਰ ਨੇ ਤੇ ਇਸ ਟਾਈਮ ਜਿਹੜਾ ਹੋਊਗਾ 8 ਪਰ 7 ਦੀ ਬਾਈ ਦੀ ਗਰੰਟੀ ਜੀ ਆਪਾਂ।
ਭਾਜੀ, ਸੱਤ ਹੀ ਦੇਣਾ, ਕਿਸੇ ਦੇ ਘਰ ਜਾ ਕੇ ਸੱਤ ਤੋਂ ਮਾਸਾ 100 ਗ੍ਰਾਮ ਘੱਟ ਨਹੀਂ ਸਕਦਾ ਜੀ।
ਅੱਛਾ ਜੀ,
ਆਪਾਂ ਭਾਜੀ ਲਾਮੇ ਲਾਮੇ ਕੱਲ ਨੂੰ ਤੂੰ ਮੈਂ ਵਾਲਾ ਹਮ ਨੂੰ ਕੰਮ ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂ, ਸਿੱਧੀ ਗੱਲ, ਕਿਸੇ ਦੇ ਘਰ ਜਾ ਕੇ ਸਾਡੇ ਕੋਲ ਵੀ ਇਹਨੇ ਕਿਲੋ ਘਟਾ ਗਈ, ਉੱਪਰ ਥਾਂ ਜਾ ਕੇ ਘਟਾ ਸਕਦੀ ਕਿਲੋ।
ਅੱਛਾ ਜੀ, ਲਓ ਜੀ, ਆਹ ਤੂੜੀ ਤਾੜੀ ਪਾਈ ਆ ਬਾਈ ਨੇ ਤੇ ਬਾਕੀ ਕੋਈ ਤੁਹਾਨੂੰ ਪਤਾ ਕਿ ਪੱਠਾ ਪੁੱਠੇ ਦਾ ਥੋੜਾ ਜਿਹਾ ਕੰਮ ਆ ਜੀ ਔਖਾ ਹੀ ਆ।
ਆਹੋ,
ਤੇ ਚਲੋ ਕੋਈ ਸੇਵਾ ਵਾਲਾ ਵੀਰ ਭਰਾ ਲੈ ਜਾਊਗਾ ਤੇ ਚਲੋ ਦੂਜੇ ਸੂਏ ਨੂੰ ਗਾਂਹ ਚਲੋ ਕਰਮ ਵਾਲੀ ਚੰਗੀ ਬਣ ਜਾਊ।
ਹਾਂ, ਏਦਾਂ ਵੀਰ ਜੀ ਬਹਿ ਕੇ ਧਾਰਾਂ ਭਾੜਾ ਪਾ ਕੇ ਸਮਾਨ ਲੈਣੇ ਆ।
ਅੱਛਾ ਜੀ, ਲਓ ਜੀ, ਆ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੁਸੀਂ।
ਲਿਆ ਚੁੱਪ ਲਿਆ ਥੋੜਾ ਪੀਤਾ ਪੂਰਾ ਨਾਲ ਲੈ
ਭਰਾਈ ਮੜਾਏ
ਹਲੋ ਵੀਰ ਜੀ, ਏਦਾਂ ਬਹਿ ਜਾਣਾ
ਲਓ ਜੀ, ਪਹਾੜਾ ਪਾ ਕੇ ਤੇ ਥਾਪੀ ਮਾਰ ਕੇ ਬਹਿ ਜਾਣਾ ਥੱਲੇ।
ਹਾਲੇ ਫੜ ਫੀਡ ਲੈ ਜੀ।
ਫੀਡ ਲੈ ਆ ਵੀਰ।
ਲਓ ਜੀ, ਆ ਪਹਾੜਾ ਪਾ ਕੇ ਤੇ ਇੰਜ ਬਹਿ ਜਾਣਾ ਥੱਲੇ। ਤੇ ਦੋਵੇਂ ਟਾਈਮ ਭਾਈ ਪਹਾੜੇ ਤੇ ਫਿਰ।
ਦੋਵੇਂ ਭਾਜੀ ਟਾਈਮ ਭਾੜੇ ਮਿਲਦੀ ਭਾਈ, ਕਿਸੇ ਕੋ ਜਾ ਕੇ ਉੱਪਰੇ ਥਾਂ ਮਾੜਾ ਮੋਟਾ ਟੀਕਾ ਲਵਾਉਂਦੀ ਕਿਸੇ ਦੇ ਉੱਪਰੇ ਥਾਂ ਜਾ ਕੇ, ਪਰ ਲਵਾਉਣੀ ਨਹੀਂ ਤਾਂ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ। ਦਿਹਾੜੀ ਡੰਗ ਚਲੋ ਪੈ ਜਾਂਦਾ ਉੱਪਰੇ ਥਾਂ ਤੇ।
ਪਸੰਦ ਵੀ ਭਾਈ ਆ ਵੇਖ ਲਓ।
ਲਓ ਜੀ, ਲਾਗੇ ਤੋਂ ਥਣਾਂ ਦਾ ਮਾਰ ਚਵਾ ਚੈੱਕ ਕਰਾਉਂਦੇ ਆਪਾਂ। ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਸਾਫ਼ ਧਾਰ ਆ, ਕੋਈ ਭੂਰ ਛੱਟਾ ਨਹੀਂ ਆ।
ਥੋੜਾ ਬੜਾ ਡਰਦਾ ਨਾ ਤੁਹਾਡੇ ਕੋਲ। ਭਾਜੀ ਚੋਣ ਨੂੰ ਉੱਠਣ ਨੂੰ ਜੀ ਨਹੀਂ ਕਰਦਾ ਝੋਟੀ ਥੱਲੇ।
ਨਹੀਂ, ਸਾਫ਼ ਹੈ ਧਾਰ, ਬਿਲਕੁਲ ਗੋਲ ਧਾਰ, ਮੋਟੀ ਧਾਰ ਆ।
ਆਹ ਵੇਖੋ ਗਾਲ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਉਹ ਪਤਾ ਖਲੋਇਆ ਹੋਇਆ ਖਲੋਇਆ ਕਹਿੰਦੇ ਨਾ ਕਿਸੇ ਟਾਈਮ ਤੇ ਮਾੜਾ ਮੋਟਾ ਡਰ ਜਾਂਦੇ ਆ।
ਹਾਂਜੀ ਹਾਂਜੀ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜਿਹੜੇ, ਇਹ ਵੀ ਬਿਲਕੁਲ ਸਾਫ਼ ਧਾਰਾਂ ਵਾ, ਕੋਈ ਭੂਰ ਤੇ ਕੋਈ ਛੱਟਾ ਨਹੀਂ ਆ। ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ।
ਭਾਜੀ ਜਿਹੜਾ ਝੋਟੀ ਲੈ ਗਿਆ ਨਾ, ਚੁਆਈ ਇੱਕ ਭਾਵੇਂ ਦੁੱਧ ਪਾ ਤੇ ਪਾ ਘੱਟ ਦੇਵੇ, ਚੁਆਈ ਨੰਬਰ ਲੱਗੀ ਬਸ।
ਹਾਂਜੀ। ਅੱਛਾ ਜੀ।
ਹਾਂ
ਠੀਕ ਹੈ, ਠੀਕ ਹੈ ਜੀ। ਨਹੀਂ, ਸੀਲ ਸਲੱਗ ਹੋਵੇ ਤੇ ਚਲੋ ਪਾਈਆ ਖੰਡ ਘੱਟ ਵੀ ਦੇ ਦੇ ਪਸ਼ੂ, ਕੋਈ ਚੱਕਰ ਨਹੀਂ ਹੁੰਦਾ।
ਹਾਂਜੀ।
ਬਾਕੀ ਗਾਂ ਵਾਧੇ ਵੰਡੀ ਆ ਵਿਚਾਰੀ, ਚਲੋ ਅਜੇ ਨਵੀਂ ਝੋਟੀ ਆ, ਕੋਈ ਚਾਰ ਸੂਏ ਪੀ ਕੇ ਵੀ ਚਲੋ ਇੰਨੇ ਦੀ ਫੇਰ ਵੇਚ ਦੇਣੀ ਜਿੰਨਾ ਕੁ ਆਪਾਂ ਮੁੱਲ ਪਾਉਣਾ ਦਾ। ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰ ਦੇਣੀ ਕਰਮ ਵਾਲੀ ਨੇ।
ਡੋਲਾ ਫੜਾ ਕਰੋ।
ਆ ਇਹਨੇ ਐ ਹੋ ਜਾਣਾ।
ਨਹੀਂ ਹੁੰਦੀ।
ਹੋ ਗਈ ਆ ਉਹ ਡੱਕੀ ਜੱਗੇ, ਮੱਝ ਡੱਕੀ ਪਰਾਂ ਚੱਲ ਗਈ ਉਹਦੇ ਕੋਲ।
ਲਓ ਜੀ, ਬਿਲਕੁਲ ਜਿਹੜੀਆਂ ਸਾਫ਼ ਧਾਰਾਂ ਤੇ ਨਰਮ ਚਵਾਈ ਹੈ ਤੇ ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰਤੀ ਆ ਕਰਮ ਵਾਲੀ ਨੇ।
ਆ ਲਓ ਭਾਜੀ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਤਾਂ ਵੱਜਦੀਆਂ ਨੇ ਥਾਪੀਆਂ।
ਆ ਵੇਖ ਲਓ ਲੀਟਰ ਵੀ ਨਹੀਂ ਦੋ ਲਓ।
ਬਾਕੀ ਹਵਾਨਾ ਵੀ ਐਨ ਕਰਦੀ ਆ ਇਕੱਠਾ, ਬਿਲਕੁਲ ਹੀ ਆਇਆ ਜਿਸ ਤਰ੍ਹਾਂ।
ਹਾਂ, ਆ ਲਓ ਫਿਰ ਦੁੱਧ, ਆ ਵੇਖ ਲਓ ਦੁੱਧ।
ਲੈ ਜਾ ਵੀਰ ਓਏ।
ਠੀਕ ਹੈ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੇ ਬਾਲਟੀ ਦੇ ਵਿੱਚ ਦੁੱਧ ਐਨ ਕੰਢਿਓ ਕੰਢੀ ਆ।
ਭਾਜੀ ਹੀਰਾ ਝੋਟੀ ਕਾ ਦੀ ਹੀਰਾ ਜਿਹੜਾ ਲੈ ਗਿਆ ਨਾ ਮੇਰਾ ਵੀਰ, ਯਾਦ ਹੀ ਕਰੂ ਵਾਕਿਆ ਝੋਟੀ ਦਿੱਤੀ ਆ।
ਤੇ ਠੀਕ ਹੈ ਬਾਈ ਜੀ, ਮੁੱਲ ਇਹਦਾ?
ਮੁੱਲ ਤੇ ਭਾਈ ਜੇ ਹੋਵੇ ਸੱਜਰ ਤੇ ਜੇ ਤੋਕੜ ਗੱਬਣ ਵੀ ਹੋ ਜੇ, ਤੋਕੜ ਗੱਬਣ ਵੀ ਨਿਕਲ ਆਵੇ, ਮੰਨ ਲਓ ਇਹਨੂੰ 40 ਦਿਨ ਹੋ ਗਏ ਜਿੱਦਾਂ, ਤੇ ਝੋਟੀ ਮੈਂ ਹੁਣ ਵੀ 90 95 ਦੀ ਵੇਚ ਦੂੰਗਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਸੱਜਰ, ਜੇ ਸੱਜਰ ਹੋਵੇ ਫਿਰ ਤੇ ਲੱਖੋਂ ਬਾਹਰ ਹੀ, ਤੁਹਾਨੂੰ ਪਤਾ।
ਹਾਂ, ਬਿਲਕੁਲ ਬਿਲਕੁਲ ਜੀ, ਜਿੰਨਾ ਕਰ।
ਹੁਣ ਭਾਈ ਦੇਣੀ ਆ ਬਹਾਨਾ 75,000 ਦੀ ਏ, 75 ਦੀ।
ਹਾਂ, ਨਹੀਂ ਕਰਨਾ ਜਾਇਜ਼ ਕੋਈ ਮਾਨਤਾਨ।
ਭਾਜੀ 2000 ਛੱਡ ਦਾਂਗੇ, ਪੂਰੇ 73 ਦੀ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, 72,000 ਦੀ ਐਨ ਕੋਠੇ ਜੱਡੀ ਝੋਟੀ ਆ ਬਾਕੀ।
ਭਾਜੀ ਪੂਰੇ 72,000 ਦੇ ਦਾਂਗੇ। ਹਾਂ ਨਹੀਂ 72 ਵਾਲਾ ਮੇਰਾ ਵੀਰ ਫੋਨ ਲਾਵੇ। ਹੁਣ ਦੱਸਾਂ ਕਿਉਂ, ਹੁਣ 70 70 ਵਾਲਾ ਕੰਮ ਹੀ, ਕੱਦ ਕੱਦ ਪੂਰਾ, ਛੋਟੀ ਨਹੀਂ ਹੈਗੀ ਵੇਲੋ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ? ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਪਿਓਰ ਆ ਗਈ ਆ, ਸੂਲ ਤੱਕ ਹੀ ਨਿਸ਼ਾਨੀਆਂ ਆਉਗੀਆਂ ਇਹਦੀਆਂ।
ਨਿੱਕੀ ਪਾ ਇਹਨੂੰ ਵੀਰ ਜੀ 1.5 ਮਹੀਨਾ ਬਣੀ ਹੋਇਆ ਜੀ।
ਅੱਛਾ ਜੀ।
ਗਰੰਟੀ ਮੈਂ ਕੋਈ ਨਹੀਂ ਦਿੰਦਾ ਇਹ। ਘਰ ਵਾਲੇ ਪਰ ਆਂਦੇ ਗਰੰਟੀ ਦਿੰਦੇ, ਪਰ ਮੈਂ ਨਹੀਂ ਗਰੰਟੀ ਦਿੰਦਾ
ਅੱਛਾ ਜੀ।
ਖੋਲੀ
ਕਿਉਂਕਿ
ਠੀਕ ਆ।
ਜਾਓ, ਨਾਲ ਨਾਲ ਖੋਲੀ ਜਾ।
ਮੈਂ ਚੈੱਕ ਨਹੀਂ ਕਰਾਈ।
ਅੱਛਾ ਜੀ।
ਹਾਂ ਹਟ। ਚੁਆਈ ਇੱਕ ਨੰਬਰ ਦੀ, ਦੁੱਧ ਕੋਈ 6 ਕਿਲੋ ਹੋਊਗਾ, ਪਰ ਇਹਦੀ 5 ਕਿਲੋ ਗਰੰਟੀ ਦਵਾਂਗੇ ਆਪਾਂ।
ਦੇਖੋ ਦੁੱਧ। ਠੀਕ ਆ। ਲਓ ਜੀ, ਹੋਊਗਾ 6 ਪਰ 5 ਦੀ ਗਰੰਟੀ ਆ।
ਹਾਂਜੀ ਭਾਈ,
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਲੱਗਣਾ ਤਾਂ
ਦੂਜਾ।
ਲਓ ਜੀ, ਦੂਜਾ ਸੂਆ ਸੂਈ ਆ ਕਰਮਾਂ ਵਾਲੀ। ਕੱਦ
ਦੁੱਧ ਭਾਈ 6 ਕਿਲੋ, ਪਰ ਆਪਾਂ 5 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚੁਆਈ ਗਲਤ ਹੋ ਗਿਆ ਮੱਝ ਮੇਰੇ ਘਰ ਭੂਰ ਛੱਟਾ ਮਾਰੇ ਮੱਝ ਘਰ।
ਵੇਖੋ। ਅੱਛਾ ਜੀ। ਲਓ ਜੀ, ਕੋਈ
ਠੀਕ।
ਸਿੰਘ ਚਿੱਟੇ,
ਭੂਰ ਛੱਟਾ ਨਹੀਂ। ਅੱਛਾ ਜੀ, ਸਿੰਗ ਵੀ ਆ ਗਏ ਜੀ ਤੇ ਬਾਕੀ ਫੇਸ ਕੁਆਲਿਟੀ ਜਿਹੜੀ ਬਹੁਤ ਹੀ ਸੋਹਣੀ ਆ ਗਈ ਆ, ਚੈੱਕ ਕਰ ਸਕਦੇ ਤੁਸੀਂ ਐਨ ਅੱਖਾਂ ਦੇ ਵਿੱਚ ਵੀ ਤੇ ਹਵਾਨੇ ਤੇ ਡੱਬ ਡੁੱਬ ਵੀ ਕਾਫੀ।
ਸਿੰਘ ਵੀ ਚਿੱਟੇ, ਸਿੰਘ ਪਿਓਰ ਚਿੱਟੇ।
ਤੇ ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਜੀ 65,000 ਹਾਂ ਨਾ ਹੀ।
ਅੱਛਾ ਜੀ।
ਦੁੱਧ 5 ਕਿਲੋ, 1.5 ਮਹੀਨੇ ਦੀ ਬਣੀ ਜੇ, ਚੈੱਕ ਪਾਸ ਨਹੀਂ ਆਪਣੀ ਹੋਈ ਜੇ।
ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, 65,000।
ਹਾਂ, ਇਹ ਵੀ ਹਾਂ ਨਾ 63,000 ਦੀ।
ਠੀਕ ਹੈ, ਠੀਕ ਹੈ। ਲਓ ਜੀ,
2 ਨੰਬਰ ਦਾ ਹਿਸਾਬ ਜੇ 60,000 ਦੀ 2 ਨੰਬਰ ਦੀ ਹੋਊਗੀ ਇਹ।
ਬਿਲਕੁਲ ਬਿਲਕੁਲ ਜੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ 63,000 ਦੀ ਮਿਲ ਜੂਗਾ ਵੀ।
ਉਹ ਵੇਲੋ ਕਿੱਡੀ ਚਾਰੂ ਤੂੜੀ ਖਾਈ ਜਾਂਦੀ ਵੇਲੋ।
ਠੀਕ ਆ, ਠੀਕ ਹੈ ਜੀ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਤੀਜੇ ਨੰਬਰ ਤੇ ਝੋਟੀ ਸੂਈ ਜੇ, ਕੱਲ੍ਹ ਦੀ ਸੂਈ ਜੇ।
ਅੱਛਾ ਜੀ।
ਮਾੜੀ ਜਿਹੀ ਔਲ ਕਰਦੀ ਉਹ, ਕੱਟਾ ਲਿਆ ਖੋਲ ਕੇ।
ਠੀਕ ਹੈ ਜੀ।
ਮਾੜੀ ਦੱਸਿਆ ਚੰਗਾ ਦਾ ਭਾਈ ਆਦਾ ਹੁਣ ਭਾਵੇਂ ਨਾ, ਕੱਲ ਮਾੜੀ ਔਲ ਕੀਤੀ ਸੀ, ਹੁਣ ਭਾਵੇਂ ਨਾ ਵੀ ਕਰੇ।
ਨਹੀਂ, ਬਿਲਕੁਲ ਠੀਕ ਗੱਲ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਇੱਕੋ ਦੁੱਧ ਕਿੰਨਾ ਇਸ ਟਾਈਮ?
ਆ ਕੱਟਾ ਮਾੜੇ ਬੱਚਾ ਲਵਾ ਦੇ। ਹਾਂ ਭਾਈ, ਮੈਂ ਵੀ ਝੂਠ ਨਹੀਂ ਮਾਰਨਾ, ਪਹਿਲਣ ਆ।
ਕਿੰਨਾ ਦੁੱਧ?
ਰਾਤੀ ਮੈਂ ਚੋਇਆ 2 ਕਿਲੋ, ਕੱਲ ਸੂਈ ਆ ਤੇ ਸਵੇਰੇ 1.5 ਕਿਲੋ ਮੈਂ ਸਵੇਰੇ ਚੋਇਆ ਜੀ।
ਅੱਛਾ। ਠੀਕ ਹੈ।
ਹਾਂ, ਤੇ ਤੁਹਾਡੇ ਆਉਣ ਤੋਂ ਪਹਿਲਾਂ ਹੀ।
ਲਓ ਜੀ, ਬੌਲਾ ਹੀ ਜਾਣੀ ਕਿ 5 ਕਿ 6 ਲੀਟਰ ਬੋਲਾ।
ਨਹੀਂ, 5 6 ਨਹੀਂ ਚਾਹੀ, 4 ਹੀ ਕਰਕੇ ਦਵਾਂਗੇ ਆਪਾਂ।
ਅੱਛਾ ਜੀ।
ਅਸੀਂ ਮਾੜੀ ਮਾੜੀ ਔਲ ਵੀ ਕਰਦੀ, ਪਰ ਹੁਣ ਨਾ ਹੀ ਭਾਵੇਂ ਕਰੇ।
ਠੀਕ ਹੈ, ਠੀਕ ਹੈ ਜੀ।
ਹਾਂ, ਕੱਟਾ ਜੀ।
ਕੱਟੀ ਕੱਟਾ ਪਿੱਛੇ? ਲਓ ਜੀ, ਮੇਲ ਕਾਫ ਜਿਹਦੇ ਪਿੱਛੇ।
ਆ ਹੁਣ ਹਟ ਗਈ, ਕੱਲ ਮੈਂ ਕਰਦੀ ਹੈ, ਹਟ ਗਈ ਹੁਣ।
ਨਹੀਂ ਨਹੀਂ, ਬਿਲਕੁਲ, ਚਲੋ ਵੇਖੀ ਆ, ਚੰਗਾ ਹੁੰਦਾ।
ਦੱਸਿਆ ਵੀਰ ਜੀ ਚੰਗਾ ਹੁੰਦਾ ਆਪਾਂ ਨੂੰ, ਮੁੜ ਕੇ ਨਾ ਜਿਹੜਾ ਕਿਸੇ ਵੀਰ ਨੇ ਲਾਮਾ ਦੇਣਾ ਨਾ, ਉਹ ਮਾੜੀ ਗੱਲ ਆ, ਆਪਾਂ ਨੂੰ ਲਾਮੇ ਤੋਂ ਲੱਗਦਾ ਡਰ।
ਹਾਂਜੀ। ਨਹੀਂ, ਬਿਲਕੁਲ ਕਰਨਾ ਨਹੀਂ ਚਾਹੀਦਾ ਲਾਮੇ ਵਾਲਾ ਕੰਮ ਜੀ।
ਹਾਂ ਹਾਂ ਭਾਜੀ, ਹਰ ਇੱਕ ਦੇ ਪੈਸੇ ਖੂਨ ਪਸੀਨੇ ਦੇ ਪੈਸੇ ਆ।
ਬਿਲਕੁਲ ਜੀ, ਖੂਨ ਪਸੀਨੇ ਦੀ ਕਮਾਈ ਆ, ਕੋਈ ਗੱਲ ਨਹੀਂ।
ਆਵੇ ਮਾੜੀ ਮਾੜੀ ਔਲ ਕਰਦੀ, ਪਰ ਹਟ ਗਈ ਹੁਣ। ਦੁੱਧ ਭਾਜੀ ਆਪਾਂ ਇਹ ਥਣ ਵੇਖਣ ਵਾਲਾ ਹਿਸਾਬ ਹੀ, ਆਪਾਂ ਸਿੱਧੀਆਂ ਗੱਲਾਂ ਕਰਦੇ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਦੁੱਧ ਕੋ ਗਿਣ 3 ਕਿੱਲੇ, ਕੋ 4 ਕਿੱਲੇ, ਕੋ 5 ਕਿੱਲੇ ਥਣ ਆ, ਅਸੀਂ ਥਣ ਵੇਖ ਕੇ ਗਰੰਟੀ ਦੇਵਾਂਗੇ ਥਣਾਂ ਦੀ। ਥਣ ਚੱਲਦੇ ਆ।
ਠੀਕ ਹੈ, ਠੀਕ ਹੈ ਜੀ।
ਆਹ ਵੇਲੋ, ਹਟ ਗਈ ਉਹਦਾ ਹੁਣ।
ਲਓ ਜੀ, ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਹੋ ਸਕਦਾ ਕੱਢੀ ਜਾਵੇ ਕੋਈ 10 ਲੀਟਰ,
ਆਹ ਵੇਲੋ, ਉਹਦਾ ਕੱਟੇ ਦਾ ਬੜਾ ਪਿਆ ਵੇ, ਐਨੂੰ ਲੈ ਜਾ ਕੱਟਾ।
ਲੈ ਜਾ ਵੀਰ,
ਆਉ ਲੈ,
ਬਾਕੀ ਬੰਦੇ ਕਹਿੰਦੇ ਹੁਣ
ਲੈ ਜਾ।
ਆਹ ਵੇਖੋ, ਆਹ ਕੱਟੇ ਦਾ ਬੜਾ ਕਰਦੀ ਵੇਖੋ।
3 ਤੋਂ 4 ਲੀਟਰ ਹੀ ਦੁੱਧ ਆ।
ਆਹ ਵੇਖੋ, ਆਹ ਵੇਖੋ ਬੱਚੇ ਦਾ ਕਰਦੀ ਇੱਧਰ ਉਹ ਬੱਚੇ ਦਾ ਕਿੰਨਾ ਕਰਦੀ ਏ
ਲਓ ਜੀ, ਲੋਹੀ ਆ ਗਈ ਆ, ਲੋਹੀ ਝੋਟੀ, ਕੱਦ ਕਾਠ ਇਹਦਾ ਵੀ ਚੰਗਾ ਵਾ। ਬਾਕੀ ਜਵਾਕ ਦਾ ਪੂਰਾ ਮੋਹ ਕਰਦੀ ਆ। ਚਲੋ ਪਹਿਲਾਂ ਤੁਹਾਨੂੰ ਪਤਾ ਵੀ ਕੇਸ ਵਾਲੇ ਔਲ ਕਰਦੀਆਂ ਹੀ ਕਰਦੀਆਂ ਹੁੰਦੀਆਂ ਵਾ, ਤੇ ਹੋ ਜੂਗੀ ਚਲੋ ਸੈੱਟ, 2-4 ਦਿਨ ਹੋਰ ਆ।
ਲੈ ਜਾ ਵੀਰ।
ਬਾਕੀ ਥਣਾਂ ਦਾ ਸਾਈਜ਼ ਗਿਆ ਤੇ ਗੁਲਾਬੀ ਥਣ ਆ ਗਿਆ ਵਾ।
ਭਾਜੀ। ਥਾਣ ਵੇਖੋ ਕੀ ਚੀਜ਼ ਲੱਗਾ ਝੋਟੀ ਨੂੰ,
ਲਓ ਜੀ, ਗੁਲਾਬੀ ਥਣ ਵਾਲੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਤੇ
ਥਾਣ ਵੇਖੋ ਤੁਸੀਂ।
ਬੰਦ ਦੇ ਵੀਰ।
ਲੋਹੀ, ਤੇ ਸਿਆਣੇ ਕਹਿੰਦੇ ਜ਼ਮੀਨ ਲੋਹੀ ਕਰਮਾਂ ਨਾਲ ਮਿਲਦੀਆਂ ਵਾ। ਇਹਦਾ ਬਾਈ ਜੀ ਮੁੱਲ?
ਇਹ ਭਾਈ ਝੋਟੀ ਹੁਣ ਮੰਨ ਲਓ ਔਲ ਵੀ ਹਟ ਗਈ, ਇੰਨੀ ਨਹੀਂ ਔਲ ਕਰਦੀ, ਪਰ ਆਪਾਂ ਦੱਸ ਕੇ ਨਹੀਂ ਔਲ ਕਰਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਬਾਕੀ ਝੋਟੀ ਵੇਖੋ ਥਾਣ ਚੱਡੇ ਦੀ।
ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਤਾਜੀ ਸੂਈ ਆ, ਇਹ ਹੈ ਮੈਂ ਹਾਂ ਦੰਦਾਂ ਝੋਟੀ ਚੌਕੀ ਹੋਣੀ ਆ।
ਹਾਂਜੀ ਹਾਂਜੀ, ਇਹਦਾ ਮੁੱਲ ਬਾਈ ਜੀ?
ਆ ਵੇਖੋ, ਇੱਧਰੋਂ ਮਾਰੋ ਕੈਮਰਾ ਅਗਲੇ ਬੰਨੇ ਵੇਖੋ, ਇੱਧਰ ਹੀ ਮਾਰ ਦੋ ਪਹਿਲੀ ਮਾਰਿਆ। ਆਹ ਵੇਖੋ ਪਸਮ ਪਈ, ਉਸੇ ਪਸਮ ਪਈ ਵੇਖੋ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਗੁਲਾਬੀ ਥਣ ਆ ਗਿਆ।
ਇਹਦਾ ਵੀਰ ਜੀ ਮੁੱਲ ਹੈਗਾ 66,000 ਰੁਪਈਆ, ਇਹ ਵੀ ਹਾਂ ਨਾ 65,000 ਦੀ ਝੋਟੀ ਦੇ ਦਈਏ।
ਅੱਛਾ ਜੀ, ਠੀਕ ਆ। ਲਓ ਜੀ, 65,000 ਦੀ ਸੱਜਰ ਸੂਈ ਝੋਟੀ, ਬਿਲਕੁਲ ਸਹੀ ਗੱਲ ਆ ਜੀ।
ਝੋਟੀ ਲੋਹੀ ਝੋਟੀ, ਪਰ ਔਲ ਮਾੜੀ ਮਾੜੀ ਆਪਾਂ ਦੱਸਿਆ, ਪਰ ਹੁਣ ਕਰਦੀ ਨਹੀਂ, ਪਰ ਆਪਾਂ ਦੱਸ ਕੇ ਦਿੰਦੇ ਭਾਈ।
ਠੀਕ ਆ, ਹੋ ਸਕਦਾ ਚਲੋ ਕਿਸੇ ਦੇ ਘਰ ਜਾ ਕੇ ਕਰ।
ਨਹੀਂ ਕਰਦੀ ਨਹੀਂ ਤੇ ਉਦਾਂ ਹੁਣ ਇੰਨੀ ਲੱਤ ਲੁੱਤ ਨਹੀਂ ਮਾਓ ਵੇਲੇ ਪਸਮ ਪਈ ਉਸੇ ਵੇਲੇ।
ਹਾਂ, ਪਸਮ ਗਈ, ਸਹੀ ਗੱਲ ਆ। ਤੇ ਬਾਈ ਚੌਥੇ ਨੰਬਰ ਤੇ ਕਿਵੇਂ?
ਹਾਂ, ਚੌਥੇ ਨੰਬਰ ਤੇ ਭਾਈ ਸੂਈ ਨੂੰ ਮਹੀਨੇ ਤੋਂ ਵੱਧ ਟਾਈਮ ਹੋ ਗਿਆ, ਕੋਈ ਮਹੀਨਾ ਹੋ ਜਾਏ, ਕੋਈ ਇੱਕ ਮਹੀਨਾ 20-25 ਦਿਨ ਹੋਏ, ਡੇਢ ਮਹੀਨਾ ਸੂਈ ਨੂੰ, ਕੋਈ 7 ਕਿਲੋ ਤੋਂ ਦੁੱਧ ਬਾਹਰ ਹੋਊਗਾ, 8 ਲੱਗ ਜਾਵੇ ਦੁੱਧ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, 7 ਤੋਂ 8 ਲੀਟਰ ਜਿਹੜਾ ਦੁੱਧ ਤਿਆਰ ਆ, ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਇਹ ਵੀ ਨੀਲੀ ਚ ਆ ਗਈ ਆ। ਇਹ ਸੂਆ ਭਾਈ?
ਦੂਜਾ ਸੂਆ ਭਾਜੀ ਇਹਦਾ ਛੱਡ ਦੋ ਇਹਦੀਆਂ ਗੱਲਾਂ, ਇਹ ਸਿਰਫ ਬੰਦੇ ਨੂੰ ਮਜਬੂਰੀ ਮਾਰ ਜਾਂਦੀਆਂ ਵਾ, ਕੋਈ ਐਮਰਜੈਂਸੀ ਕੰਮ ਪੈ ਗਿਆ, ਨਹੀਂ ਝੋਟੀ ਵੇਚਣ ਵਾਲੀ ਨਹੀਂ ਆ।
ਲਓ ਜੀ, ਨਹੀਂ ਬਿਲਕੁਲ ਬਿਲਕੁਲ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ।
ਆ ਵੇਖੋ, ਹੁਣ ਭਾਵੇਂ ਡਰਦੇ ਕਿਸੇ ਨਹੀਂ, ਇਦਾਂ ਹੀ ਬਹਿ ਕੇ ਖੁੱਲੇ ਭਾਜੀ। ਵੇਖੋ ਸੋਹਣ ਬਣਾ ਵੇਖੋ ਇਹਦਾ,
ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਸੋਹਣ ਦਾ ਮੁੱਲ ਹੀ ਬੜਾ ਵੇਖੋ ਸੋਹਣ ਬਣਾ।
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ। ਤੇ 7 ਤੋਂ 8 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਦੁੱਧ ਤਿਆਰ ਆ।
ਫੀਡ ਲਈ ਕੋਲਾ ਕੋਈ ਕੋਲਾ ਫੀਡ ਲਿਆ ਆਹ ਗੋਲੀ ਨਾ ਭਾਜੀ, ਭਾਜੀ
ਇੱਧਰ ਧਿਆਨ ਬਾਈ ਜੀ। ਲਓ ਜੀ, ਆਹਾ ਹਾ, ਵੇਖਿਆ ਜੀ, ਇੱਧਰ ਧਿਆਨ।
ਆ ਵੇਲੋ।
ਲਓ ਜੀ, ਦੂਜਾ ਸੂਆ।
ਹੁਣ ਭਾਈ ਚਵਾਈ ਸਵੇਰ ਦਾ ਟਾਈਮ ਹੈ ਹੋਣ ਵਾਲੀ, ਤੁਹਾਨੂੰ ਪਤਾ, ਤੇ ਚਵਾਈ ਆਪਾਂ ਹੁਣ ਕਰਨੀ ਤਾਂ ਵੀਡੀਓ ਬਾਅਦ ਵਿੱਚ ਆਪਾਂ ਕਰਾਂਗੇ।
ਹਾਂਜੀ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਤੁਹਾਨੂੰ ਪਤਾ ਬਾਰਿਸ਼ ਬੂਰਸ਼ ਹੋਣ ਦੀ, ਸਵੇਰ ਸਵੇਰ ਦਾ ਟਾਈਮ ਹੈ ਇਹ।
ਹਾਂਜੀ ਹਾਂਜੀ।
ਆਹ ਇਦਾਂ ਇਹਨੂੰ ਭਾਈ ਬਹਿ ਜਾ ਥੱਲੇ ਦੇ, ਇਹਨੂੰ ਵੀ ਕੋਈ ਨਹੀਂ ਏਡੀ ਗੱਲ ਕਰ ਲਾ ਵੇਖੋ, ਇਦਾਂ ਇਹਦਾ ਵੀ ਕੋਈ ਇਦਾਂ ਭਾਈ ਬਹਿ ਜਾ ਥੱਲੇ ਦੇ ਲਾ ਓਏ ਇਦਾਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ ਜੀ।
ਆਹ ਬਾਟੀ ਫਰਾਈ ਮੈਂ ਮਾਰੀ ਪਾਉ ਚੈਨਲ ਵਾਲਿਓ, ਮੈਨੂੰ ਧਾਰਾਂ ਧਾਰਾਂ ਚੱਲਾਂ। ਆ ਇਦਾਂ ਭਾਈ ਬਹਿ ਨਾ ਕਿਤੇ, ਇਹ ਤੇ ਮੇਰਾ ਵੀਰ ਜਿਹੜਾ ਲੈ ਗਿਆ ਨਾ, ਇਹਦੇ ਜ਼ਿੰਦਗੀ ਹਿਸਾਬ ਨਾਲ ਸੌ ਜੂਗੇ ਇਦਾਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜਿਹੜੀ ਬਿਲਕੁਲ ਠੰਡੀ ਧੀਰੀ ਹੈ ਕਰਮ ਵਾਲੀ।
ਚੱਜ ਨਾਲ ਮਾਰੋ ਕੈਮਰਾ ਸਾਰੇ ਜੀ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਹੀ ਨਰਮ ਆ।
ਚੱਲਾ ਬਰਾ ਚੱਲਾ। ਆਓ ਭਾਈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਮਗਰੋਂ ਮਾਰ ਦਈਏ।
ਮਗਰਲੀਆਂ ਧਾਰਾਂ ਮਾਰ ਲਓ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਜੇ ਕੋਈ ਭੂਰ ਛੱਟਾ ਨਹੀਂ, ਐਨ ਬਿਲਕੁਲ ਸਾਫ਼ ਧਾਰ ਆ। ਤੇ ਬਾਕੀ ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਕੱਦ ਕਾਠ ਵੀ ਚੰਗਾ ਵਾ।
ਬਸ ਠੀਕ ਹੈ ਵੀਰ।
ਠੀਕ ਜੇ।
ਲਓ ਜੀ, ਸੀਲ ਤੇ ਸਲੱਗ।
ਠੀਕ ਠੀਕ।
ਵੇਖੋ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਨਹੀਂ ਮੰਨਣਾ ਹੀ ਪੈਣਾ ਜੀ।
ਮੰਨਦੇ ਜੀ? ਇਹ ਨਹੀਂ ਭਾਜੀ ਗੱਲਾਂ ਇੱਥੇ ਹੈਗੀਆਂ ਤਾਂ ਪਤਾ ਆ ਵੇਖੋ।
ਲਓ ਜੀ, ਉੱਠ ਉੱਠ ਕੇ ਪਾਓ ਭਾਵੇਂ, ਕੋਈ ਗੱਲਬਾਤ ਨਹੀਂ।
ਇਹ ਵੇਖੋ।
ਲਓ ਜੀ, ਧਾਰਾਂ ਧਾਰਾਂ ਜੀ।
ਧਾਰਾਂ ਲੈਣ ਵਾਲੀ ਏ।
ਠੀਕ ਹੈ ਜੀ, ਠੀਕ ਹੈ।
ਮੰਨਦੇ ਜੋ ਤਾਂ ਜੀ?
ਨਹੀਂ ਨਹੀਂ, ਬਿਲਕੁਲ ਜੀ, ਇਹੋ ਜਿਹੇ ਪਸ਼ੂ ਬਹੁਤ ਹੀ ਜ਼ਿਆਦਾ ਚਲੋ ਚੰਗੇ ਹੁੰਦੇ ਆ ਤੇ ਦੁੱਧ ਬੇਸ਼ੱਕ ਦੀ ਭਾਵੇਂ ਚਲੋ ਕਿਲੋ ਖੰਡ ਘੱਟ ਦੇ ਦੇ। ਤੇ ਆਹ ਸੀਲੀਆਂ ਸੁਲੀਆਂ ਜਿਹੜੀਆਂ।
ਅਰੇ ਓਏ, ਤੋਂ ਬੈਠ।
ਇਹਦਾ ਭਾਈ ਜੀ ਮੁੱਲ ਫਿਰ?
ਇਹ ਵੀਰ ਜੀ ਹਾਂ ਨਾ ਮੁੱਲ ਦਾ 80,000 ਭਾਵੇਂ ਕਰੀਏ, ਭਾਵੇਂ ਕਰੀਏ 85,000। ਇਹ ਝੋਟੀ 76,000 ਦੀ ਦੇਣੀ ਏ।
ਅੱਛਾ ਜੀ, 76 ਦੀ?
ਹਾਂ, 76,000 ਤੋਂ ਪੂਰੇ 75 ਦੀ ਭਾਈ ਦਵਾਂਗੇ, ਹਾਂ ਨਾ ਹੀ।
ਯੈਸ ਨੋ ਹੀ।
72 73 ਵਾਲਾ ਮੇਰਾ ਵੀਰ ਭਾਵੇਂ ਹੱਥ ਜੋੜ ਕੇ ਬੇਨਤੀ, ਭਾਵੇਂ ਇਹਨੂੰ ਫੋਨ ਨਾ ਹੀ ਬੁਲਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, 75
ਹਾਂ,
ਕਿੰਨੇ ਦੀ ਗਏ?
75।
75,000 ਦੀ ਹਾਂ ਨਹੀਂ
ਠੀਕ ਹੈ, ਠੀਕ ਹੈ।
75 ਦੀ।
ਭਾਈ ਹੋਣੀ ਜੀ।
ਲਓ ਜੀ, 75,000 ਦੀ ਤੇ ਬਿਲਕੁਲ ਜਿਹੜੇ ਜਾਇਜ਼ ਮੁੱਲ ਹੁੰਦੇ, ਤੁਹਾਨੂੰ ਪਤਾ ਕਿਸਾਨ ਵੀਰ ਦੇ ਪਸ਼ੂ ਵੀ ਚੰਗੇ ਹੁੰਦੇ ਆ।
ਮੇਰੇ ਘਰੋਂ ਵੀਰ ਜੀ ਲਾਮਾ ਨਾ ਕਿਸੇ ਨੂੰ ਦੇਣਾ ਮਾੜੀ ਗੱਲ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਮੇਰੇ ਘਰੋਂ ਦੋ ਦੋ ਡੰਗ ਚ ਹੋਵੇ, ਭਾਵੇਂ ਤਿੰਨ ਡੰਗ ਚ ਹੋਵੇ, ਇੱਕ ਸਾਈ ਪਾ ਕੇ ਮੇਰਾ ਵੀਰ ਬੇਨਤੀ ਆ ਕਿ ਗੱਡੀ ਨਾ ਮਿਲੇ ਤਾਂ ਆਪਣੀ ਗੱਡੀ ਵੀ ਖੜ ਕੇ ਲੈ ਜਾਇਆ ਕਰੋ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਸਿੱਧੀਆਂ ਗੱਲਾਂ।
ਲਓ ਬਾਈ, ਬਿਲਕੁਲ ਜਿਹੜੀਆਂ ਸਾਫ਼ ਤੇ ਕਲੀਅਰ ਜਿਹੜੀਆਂ ਗੱਲਾਂ ਵਾ, ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਕਈ ਵੀਰ ਜਿੱਦ ਕਰਨਗੇ ਗੱਡੀ ਨਹੀਂ ਮਿਲੀ ਸਾਨੂੰ, ਤੁਸੀਂ ਸਾਈ ਵਾਪਸ ਕਰ ਦਿਓ। ਸੋਚ ਸਾਫ ਕੇ ਆਪਣੀ ਸਾਈ ਪਾ ਕੇ। ਕਈ ਵੀਰ ਮੁੜ ਕੇ ਗੱਡੀ ਨਾ ਮਿਲੂ, ਭਾਈ ਸਾਡੀ ਸਾਈ ਪਾ ਦਿਓ। ਭਾਈ ਮੈਂ ਸਾਈ ਮੁੜ ਕੇ ਵਾਪਸ ਨਹੀਂ ਵਾਲਾ ਕੰਮ ਨਹੀਂ ਹੈਗਾ।
ਨਹੀਂ, ਬਿਲਕੁਲ ਬਿਲਕੁਲ, ਕਿਉਂਕਿ ਪਸ਼ੂ ਡੱਕਿਆ ਰਹਿੰਦਾ ਵਾ। ਚਲੋ, ਕਿਉਂਕਿ ਜਦੋਂ ਤੁਸੀਂ ਕਾਲ ਕਰਤੀ, ਕਿਉਂਕਿ ਦੂਜੇ ਵੀਰ ਦੇ ਨਾਲ ਕਿਸੇ ਦੇ ਨਾਲ ਆਪਾਂ ਸੌਦਾ ਨਹੀਂ ਕਰ ਸਕਦੇ, ਪਸ਼ੂ ਖਰਾਬ ਹੁੰਦਾ ਵਾ ਇਸ ਤਰ੍ਹਾਂ।
ਹਾਂ, ਬਸ। ਹਾਂ,
ਤੇ ਹੱਥ ਜੋੜ ਕੇ ਸਾਡੀ ਵੀ ਬੇਨਤੀ ਆ ਕਿ ਚਲੋ ਵੀਰ ਭਰਾ ਉਹੀ ਸਾਈ ਪਾਇਆ ਕਰੇ ਜਿੰਨੇ ਪਸ਼ੂ ਖਰੀਦਣਾ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਤੋੜ ਭਾਈ ਤੋੜ ਤੋੜ ਨਹੀਂ ਇਧਰ ਸਾਰੇ।